ਸ਼ਿਵ ਸੈਨਾ ਪੰਜਾਬ ਨੇ ਪਹਿਲਾਂ ਵੀ ਕਿਹਾ ਸੀ ਵੀ ਜਿਹੜੀਆਂ 6 ਸੀਟਾਂ ਲੋਕ ਸਭਾ ਦੀਆਂ ਪੰਜਾਬ ਦੇ ਵਿੱਚ ਆ, ਉਹਨਾਂ 'ਚ ਹਿੰਦੂਆਂ ਦੀ ਬਹੁਤ ਗਿਣਤੀ ਆ। ਜੇ ਉਹ 6 ਸੀਟਾਂ ਤੇ ਇਹ ਹਿੰਦੂ ਕੈਂਡੀਡੇਟ ਕੋਈ ਵੀ ਪਾਰਟੀ ਨਹੀਂ ਉਤਾਰਦੀ, ਉੱਥੇ ਸ਼ਿਵ ਸੈਨਾ ਪੰਜਾਬ ਆਪਣੇ ਬਲਬੂਤੇ ਤੇ ਆਪਣੇ ਉਮੀਦਵਾਰ ਉਤਾਰੇਗੀ। ਅਨੰਦਪੁਰ ਸਾਹਿਬ ਦੇ ਲੋਕ ਸਭਾ ਹਲਕੇ ਦੇ ਵਿੱਚ ਇੱਕ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਸਾਡੇ ਦੋ ਨਾਮਾਂ ਦੀ ਚਰਚਾ ਹੋਈ ਆ, ਜਿਹਦੇ ਸਚਿਨ ਘਨੌਲੀ ਅਤੇ ਅਨੰਦਪੁਰ ਸਾਹਿਬ ਤੋਂ ਨਿਤਿਨ ਨੰਦਾ ਜੀ, ਜਿਹੜੇ ਪਹਿਲਾਂ ਵੀ ਇਲੈਕਸ਼ਨ ਲੜ ਚੁੱਕੇ ਨੇ। ਜੇ ਸਾਡੀ ਇਸ ਸੀਟ ਤੇ ਕੋਈ ਹਿੰਦੂ ਉਮੀਦਵਾਰ ਨਹੀਂ ਉਤਾਰਿਆ ਜਾਂਦਾ, ਤਾਂ ਅਸੀਂ ਇਹਨਾਂ ਦੋਨਾਂ ਚੋਂ ਆਪਣਾ ਇੱਕ ਉਮੀਦਵਾਰ ਉਤਾਰਾਂਗੇ। ਸ਼ਿਵ ਸੈਨਾ ਪੰਜਾਬ ਲੋਕ ਸਭਾ ਦੀਆਂ ਸੀਟਾਂ ਲੜਨ ਦੀ ਤਿਆਰੀ ਕਰ ਰਹੀ ਆ। ਅੱਜ ਅਸੀਂ ਇਹਦੇ ਸੰਬੰਧ 'ਚ ਮੀਟਿੰਗ ਵੀ ਕੀਤੀ ਆ। ਸ਼ਿਵ ਸੈਨਾ ਪੰਜਾਬ ਨੇ ਪਹਿਲਾਂ ਵੀ ਕਿਹਾ ਸੀ ਵੀ ਜਿਹੜੀਆਂ 6 ਸੀਟਾਂ ਲੋਕ ਸਭਾ ਦੀਆਂ ਪੰਜਾਬ ਦੇ ਵਿੱਚ ਆ, ਉਹਨਾਂ 'ਚ ਹਿੰਦੂਆਂ ਦੀ ਬਹੁਤ ਗਿਣਤੀ ਆ। ਜੇ ਉਹ 6 ਸੀਟਾਂ ਤੇ ਇਹ ਹਿੰਦੂ ਕੈਂਡੀਡੇਟ ਕੋਈ ਵੀ ਪਾਰਟੀ ਨਹੀਂ ਉਤਾਰਦੀ, ਉੱਥੇ ਸ਼ਿਵ ਸੈਨਾ ਪੰਜਾਬ ਆਪਣੇ ਬਲਬੂਤੇ ਤੇ ਆਪਣੇ ਉਮੀਦਵਾਰ ਉਤਾਰੇਗੀ। ਅੱਜ ਸਾਡੀ ਹਲਕਾ ਅਨੰਦਪੁਰ ਸਾਹਿਬ ਦੇ ਲੋਕ ਸਭਾ ਹਲਕੇ ਦੇ ਵਿੱਚ ਇੱਕ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਸਾਡੇ ਦੋ ਨਾਮਾਂ ਦੀ ਚਰਚਾ ਹੋਈ ਆ, ਜਿਹਦੇ ਸਚਿਨ ਘਨੌਲੀ ਅਤੇ ਅਨੰਦਪੁਰ ਸਾਹਿਬ ਤੋਂ ਨਿਤਿਨ ਨੰਦਾ ਜੀ, ਜਿਹੜੇ ਪਹਿਲਾਂ ਵੀ ਇਲੈਕਸ਼ਨ ਲੜ ਚੁੱਕੇ ਨੇ। ਜੇ ਸਾਡੀ ਇਸ ਸੀਟ ਤੇ ਕੋਈ ਹਿੰਦੂ ਉਮੀਦਵਾਰ ਨਹੀਂ ਉਤਾਰਿਆ ਜਾਂਦਾ, ਤਾਂ ਅਸੀਂ ਇਹਨਾਂ ਦੋਨਾਂ ਚੋਂ ਆਪਣਾ ਇੱਕ ਉਮੀਦਵਾਰ ਉਤਾਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਅਸੀਂ ਪਹਿਲਾਂ ਕਹਿ ਚੁੱਕੇ ਨੇ ਵੀ ਜਿੱਥੇ ਬਹੁਤ ਗਿਣਤੀ ਦੀਆਂ ਸੀਟਾਂ ਹਿੰਦੂ ਦੀਆਂ, 6 ਸੀਟਾਂ, ਉਹਨਾਂ ਤੇ ਜੇ ਹਿੰਦੂ ਉਮੀਦਵਾਰ ਨਹੀਂ ਉਤਾਰਦੇ, ਤਾਂ ਸ਼ਿਵ ਸੈਨਾ ਪੰਜਾਬ ਆਪਣੇ ਉਮੀਦਵਾਰ ਉਤਾਰੇਗੀ। ਸਾਡੀ ਪਹਿਲਾਂ ਤੋਂ ਹੀ ਇਹੀ ਡਿਮਾਂਡ ਸੀ ਵੀ ਪੰਜਾਬ ਦੇ ਵਿੱਚ ਗਊ ਮਾਤਾ ਦੇ ਨਾਂ ਤੇ ਕਿੰਨਾ ਕੋਰਟ ਟੈਕਸ ਲੈ ਰਿਹਾ, ਪਰ ਅੱਜ ਗਊ ਮਾਤਾ ਰੋਡ ਤੇ ਘੁੰਮ ਰਹੀ ਆ। ਅੱਤਵਾਦ ਪੀੜਤ ਪਰਿਵਾਰਾਂ ਨੂੰ ਅੱਜ ਤੱਕ ਮੁਆਵਜ਼ਾ ਨਹੀਂ ਮਿਲਿਆ। ਅੱਜ ਸਾਡੇ ਮੰਦਰਾਂ ਦੀ ਕੀ ਦੁਰਦਸ਼ਾ। ਸਾਡਾ ਨੌਜਵਾਨ ਪੀੜ੍ਹੀ ਨੂੰ ਕਾਲਜ ਤਾਂ ਬੜੇ ਖੋਲ੍ਹੇ ਹੋਏ ਨੇ, ਲੇਕਿਨ ਕੰਮਕਾਰ ਵਾਸਤੇ ਕੋਈ ਰੁਜ਼ਗਾਰ ਦੀ ਮੁਹਿੰਮ ਨਹੀਂ ਸ਼ੁਰੂ ਕੀਤੀ। ਅੱਜ ਫ੍ਰੀ ਦੀਆਂ ਚੀਜ਼ਾਂ ਦੇ ਦੇ ਕੇ ਸਰਕਾਰਾਂ ਗੁੰਮਰਾਹ ਕਰ ਰਹੀਆਂ। ਸ਼ਿਵ ਸੈਨਾ ਦੀ ਇੱਕੋ ਮੰਗ ਰਹੇਗੀ ਵੀ ਨੌਜਵਾਨਾਂ ਨੂੰ ਨੌਕਰੀ ਦਿਵਾਉਣ ਵਾਸਤੇ ਇੰਡਸਟਰੀ ਲਾਈ ਜਾਵੇ, ਫੈਕਟਰੀਆਂ ਲਾਈ ਜਾਣ, ਕੰਮ ਦੇ ਸਾਧਨ ਕੀਤੇ ਜਾਣ, ਤਾਂ ਕਿ ਨੌਜਵਾਨਾਂ ਨੂੰ ਨੌਕਰੀਆਂ ਤੇ ਕੰਮਕਾਰ ਦਿੱਤਾ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਵਿਚਾਰ ਬਣਾ ਰਹੇ ਨੇ ਤੇ ਜਲਦੀ ਸ਼ਿਵ ਸੈਨਾ ਪੰਜਾਬ ਵੀ ਮੈਦਾਨ 'ਚ ਆਏਗੀ।